ਕੀ ਗੱਲ ਬਾਜਵਾ ਸਾਹਿਬ, ਪੁੱਛੋ ਫਿਰ ਉਹਨਾਂ ਨੂੰ, ਆਪਣੇ ਤਹਾਣਿਆਂ ਨੂੰ, ਵੋਟ ਕਿਉਂ ਨਹੀਂ ਪਾਈ? ਵੋਟ ਕਿਉਂ ਨਹੀਂ ਪਾਈ? ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ? ਚੁੱਪ ਰਹਿਣਾ ਵੀ ਅੱਧੀ ਹਮਾਇਤ ਹੁੰਦੀ ਹੈ। ਕੀ ਮੈਂ ਕਿ ਸਾਡੇ ਕਹੇ ਤੇ ਪਾਉਂਗੇ? ਨਹੀਂ ਕਿਉਂ ਉੱਥੇ ਜਦੋਂ ਸਾਡੇ ਉੱਥੇ ਅਫਸਰ ਸੀਗੇ ਤੇ ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ? ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਸੁਣ ਕੇ ਬਾਜਵਾ ਸਾਹਿਬ ਸੁਣ ਕੇ, ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਵਿਰੋਧ ਕਰਨਾ ਭੁੱਲ ਗਏ, ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ। ਚੁੱਪ ਹੋਣਾ ਵੀ ਤਾਂ ਅੱਧੀ ਹਮਾਇਤੀ ਹੁੰਦੀ ਹੈ। ਤੇ ਅੱਜ ਜਿਹੜਾ ਹਾਈ ਕੋਰਟ ਜਿਹੜਾ ਪਾਇਆ ਕੇਸ, ਉਹ ਹਰਿਆਣੇ ਦਾ ਕਾਂਗਰਸੀ ਵੀ ਹੈ। ਕਾਂਗਰਸ ਹਜੇ ਤੱਕ ਨਹੀਂ ਸਪਸ਼ਟ ਕਰ ਪਾ ਰਹੀ ਕਿ ਅਸੀਂ ਕਿੱਧਰ ਆਂ ਜੀ। ਅਸੀਂ ਤਾਂ ਹੈਗੇ ਆ ਸਿੱਧੇ ਨਾਲ ਖੜੇ ਆ ਲੋਕਾਂ ਦੇ, ਅਸੀਂ ਤਾਂ ਲੋਕਾਂ ਦੇ ਨਾਲ ਖੜੇ।
ਕੇਜਰੀਵਾਲ ਸਾਹਿਬ ਤੇ ਜਿਹੜੇ ਗੁਪਤਾ ਸਾਹਿਬ ਨੇ, ਉਹ ਕੀ ਗੁਪਤਾ ਸਾਹਿਬ ਤਾਂ ਕਹਿੰਦੇ ਮੈਂ ਟੇਲ ਐਂਡਾ ਤੱਕ ਹਰਿਆਣੇ ਦੇ ਪਹੁੰਚਾਉਣਾ।
ਅਸੀਂ ਨਾਲ ਹੀ ਵਿਰੋਧ ਕੀਤਾ ਹੈ। ਅਸੀਂ ਕਿੱਥੋਂ ਦੇਵਾਂ, ਕਿੱਥੋਂ ਪਹੁੰਚਾਉਣਗੇ ਟੇਲਾਂ ਤੱਕ? ਨਹੀਂ, ਚਾਂਦੀ ਦੀਆਂ ਤਾਂ ਮੈਂ ਦੇਖੋ, ਜੇ ਪਿੱਛੇ ਜਾਓਗੇ ਫਿਰ ਚਾਂਦੀ ਦੀ ਕਹੀ ਵੀ ਆਊਗੀ ਚ ਹੈ। ਨਹੀਂ, 81 ਚ ਕੌਣ ਸੀ? ਦਰਬਾਰਾ ਸਿੰਘ ਸੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਆ ਲੈ ਜਾਓ, ਆ ਲੈ ਜਾਓ, ਆ ਲੈ ਜਾਓ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ।
ਨਾ ਟਰਮੀਨੇਸ਼ਨ ਕੀ ਹੋ ਗਿਆ? ਉਹੀ ਤਾਂ ਚੱਲ ਰਿਹਾ। ਕੀ ਟਰਮੀਨੇਸ਼ਨ ਕੀ ਹੋ ਗਿਆ? ਪਾਣੀਆਂ ਦਾ ਰਾਖਾ ਤਾਂ ਭਾਜਪਾ 'ਚ ਫਿਰਦਾ ਤੁਹਾਡਾ, ਪਾਣੀਆਂ ਦਾ ਰਾਖਾ ਤੁਹਾਡਾ ਭਾਜਪਾ 'ਚ ਫਿਰਦਾ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਪਾਣੀਆਂ ਦਾ ਰਾਖਾ। ਆ ਲਓ, ਆ ਲਓ, ਆ ਗੱਲ ਸੁਣ। 81 ਚ ਕੀ ਕੀਤਾ ਗਿਆਨੀ ਜੈਲ ਸਿੰਘ ਜੀ? ਉਸ ਵੇਲੇ ਕਾਰਜਕਾਲ ਸੀ ਗਿਆਨੀ ਜੈਲ ਸਿੰਘ ਜੀ ਦਾ। 60 40 ਤੋਂ 50 50 ਤੇ ਲਿਆਏ, 50 50 ਤੇ ਲਿਆਏ। ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਗੇ ਤੁਸੀਂ। ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ, ਮੈਂ ਚਾਹੁੰਦਾ ਨਹੀਂ, ਮੈਂ ਚਾਹੁੰਦਾ ਨਹੀਂ ਜਨਾਬ, ਮੈਂ ਚਾਹੁੰਦਾ ਨਹੀਂ ਹਿਸਟਰੀ ਜਾਓ। ਜੇ ਹਿਸਟਰੀ 'ਚ ਗਏ, ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪਏ ਨੇ। ਜੇ ਹਿਸਟਰੀ 'ਚ ਗਏ, ਹਿਸਟਰੀ 'ਚ ਨਾ ਜਾਓ। ਹੁਣ ਮਾਫੀਆਂ ਮੰਗੀ ਜਾਂਦੇ ਹੋ ਅਮਰੀਕਾ 'ਚ, ਜੋ 80s में हुआ उसकी जिम्मेदारी लेता हूं मैं, वहां हम नहीं था। ਇਹਦਾ ਮਤਲਬ ਜੇ ਤੁਸੀਂ ਹੈ ਹੀ ਨਹੀਂ ਸੀ ਤਾਂ ਉਦੋਂ ਪਹਿਲਾਂ, ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮਤਲਬ ਬੰਗਲਾਦੇਸ਼ ਬਣੇ ਹੀ ਨਹੀਂ। ਇਹ ਕੀ ਕਹੀ ਜਾਂਦੇ ਤੁਹਾਡੇ, ਮੰਨੀ ਜਾਂਦੇ ਨਾਲੇ 80 ਤੋਂ ਬਾਅਦ ਜੋ ਜੋ ਘਟਨਾਏਂ हुई उसका मैं जिम्मेदारी लेता हूं। ਔਰ ਤੁਸੀਂ ਕਹਿੰਦੇ ਹੋ ਮੈਂ ਗਲਤੀ ਨਹੀਂ ਮੰਨੀ, ਮੈਂ ਨਹੀਂ ਗਲਤੀ ਮੰਨੀ, ਕਰਕੇ ਵੀ ਨਹੀਂ ਮੰਨਦੇ। ਇਹ ਅਸਲ 'ਚ ਲੋਕ ਹੀ ਮਨਾਉਣਗੇ ਇਹਨਾਂ ਨੂੰ, ਇਹਨਾਂ ਨੂੰ ਲੋਕ ਹੀ ਮਨਾਉਣਗੇ। ਲੋਕ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਸ਼ਾਬਾਸ਼।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇੰਡੀਆ ਬਲਾਕ ਕਿਹੜਾ ਹਿੱਸਾ? ਇੰਡੀਆ ਬਲਾਕ, ਇੰਡੀਆ ਬਲਾਕ।
ਜੀ।
ਫਿਰ ਬਹਿ ਜਾਓ, ਸ਼ਾਬਾਸ਼, ਕੰਮ ਹੋ ਗਿਆ ਤੁਹਾਡਾ, ਤੁਸੀਂ ਬੋਲੇ ਬਥੇਰਾ। ਕੋਈ ਗੱਲ ਕਾਹਨੂੰ ਜਾਣੇ ਪਾਸਟ ਚ ਫਾਇਦਾ ਕੋਈ, ਐਵੇਂ ਪਾਕਿਸਤਾਨ ਤੱਕ ਗੱਲ ਜਾਊਗੀ ਫਿਰ। ਮੈਂ ਬਚੀ ਜਾਨਾ ਵੀ ਚੱਲ ਕਾਹਨੂੰ ਆਪਾਂ ਨੇ ਕਾਹਨੂੰ ਕਰਨਾ। ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜਾਂਦੇ ਆ, ਉਹ ਧੂਏ ਨਾਲ ਤਾਂ ਉੱਠੂਗਾ ਹੀ ਫਿਰ ਉਹ। BBMB।
ਤੁਸੀਂ ਉਹਨਾਂ ਨੂੰ ਗੱਲ ਕਰ ਲੈਣ ਦਿਓ ਜੀ, ਗੱਲ ਕਰ ਲੈਣ ਦਿਓ। Let him.
ਕਹਾਵਤ ਹੈ।
ਅੱਲਾ,
ਚਲੋ ਬੀੜੀ
ਉਹ ਕਹਾਵਤ ਹੈ, ਇਹ ਕਹਾਵਤ ਹੈ। ਉਹ ਕਹਿੰਦੇ ਪੰਜਾਬੀ ਪੜ੍ਹੀ ਹੋਵੇ ਤਾਂ ਪਤਾ ਲੱਗੇ, ਕਹਾਵਤ ਹੈ, ਕਹਾਵਤ ਹੈ, ਕਹਾਵਤ ਹੈ।
ਬੀੜੀ ਸ਼ਬਦ ਕੱਢ ਦਿੱਤਾ ਜਾਵੇ।
ਚਲੋ ਡੂਮਣੇ ਥੱਲੇ ਬਹਿ ਕੇ ਧੂਈ ਲਾ ਲਈ।
ਠੀਕ ਹੈ, ਠੀਕ ਹੈ।
ਚਲੋ ਚਲੋ
ਬੀੜੀ ਸ਼ਬਦ ਕੱਢ ਦਿੱਤਾ ਜਾਵੇ, ਕੱਢ ਦਿੱਤਾ ਜਾਵੇ। ਬਿਲਕੁਲ ਬੈਠੋ ਜੀ।
ਚਲੋ, ਬਹਿ ਜਾਓ, ਬਹਿ ਜਾਓ,
ਨਹੀਂ, ਬੈਠੋ ਜੀ, ਬੈਠੋ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਇਹ ਕਹਾਵਤ ਹੈ, ਪੰਜਾਬੀ ਪੜ੍ਹੀ ਨਹੀਂ ਨਾ ਤੁਸੀਂ, ਪੀਪੀਐਸ ਚ ਹੈ ਨਹੀਂ ਪੰਜਾਬੀ। ਚਲੋ ਫਿਰ ਬੋਲੋ ਪੰਜਾਬੀ। ਅੱਛਾ ਜੀ, ਮੈਨੂੰ ਚੰਗੀ। ਤੇ ਤੁਸੀਂ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਹੋ ਇਹ ਡਰਬੀ ਘੋੜਾ, ਇਹ ਟੱਟੂ ਹੈ, ਤੇ ਉਹ ਕੀ ਹੁੰਦਾ ਫਿਰ? ਉਹ ਇਹ ਡਰਬੀ ਘੋੜਾ, ਇਹ ਟੱਟੂ ਹੈ, ਇਹ ਕੀ, ਉਹ ਕਿਹੜੀ ਲੈਂਗੁਏਜ ਹੈ? ਤੁਸੀਂ ਕਿਹਾ ਨਹੀਂ?
ਚਲੋ ਆਪਾਂ ਚੇਅਰ ਨੂੰ ਐਡਰੈਸ ਕਰੀਏ ਜੀ।
ਤੁਹਾਡੀ ਇੰਟਰਵਿਊ ਪਈ ਹੈ, ਤੁਹਾਡੀ ਇੰਟਰਵਿਊ ਪਈ ਹੈ। ਗੱਲ ਕਰਨ ਤਾਂ ਦਿਓ ਤਾਂ ਕਰਾਂ, ਬਹਿ ਜਾਓ, ਕਰਨ ਤਾਂ ਦਿਓ।
ਮਾਨਯੋਗ ਮੁੱਖ ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਤੁਸੀਂ ਇੰਨਾ ਮੈਨੂੰ ਪਤਾ ਹੈ ਬਾਜਵਾ ਸਾਹਿਬ, ਬਾਜਵਾ ਸਾਹਿਬ ਤੁਹਾਨੂੰ ਦੇਖੋ, ਜਿਵੇਂ ਸਪੀਕਰ ਸਾਹਿਬ,
ਚੇਅਰ ਨੂੰ ਐਡਰੈਸ ਕੀਤਾ ਜਾਵੇ, ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਜਿਵੇਂ ਕਿਸੇ ਅਮਰੀਕਾ ਕੈਨੇਡਾ ਦੇਖਦੇ ਹਾਂ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦਿੰਦੇ, ਤੁਹਾਨੂੰ 1 ਘੰਟਾ ਬਿਠਾ ਦਾਂਗੇ, ਪਰ ਨਿਕਲੂ ਭੜਾਸ ਪੂਰੀ, ਗੱਲ ਹੈ ਕੋਈ? ਇੱਕ ਦਿਨ ਬਹਿ ਜਿਓ ਤੁਸੀਂ, ਫਾਈਲ ਖੋਲੀ ਦਿੰਦੇ ਕੋਈ ਤੁਹਾਨੂੰ, ਬਸ ਹੀ ਬਹਿ ਕੇ ਦੇਖ ਲਿਓ, ਇਹ 'ਚ ਕਿਹੜੀ ਗੱਲ? ਤੁਸੀਂ ਇੱਧਰ ਆਉਣ ਨੂੰ ਫਿਰ ਨਹੀਂ ਤੇ ਭੇਜਦੇ ਲੋਕ, ਮੈਂ ਕੀ ਕਰਾਂ ਫਿਰ ਹੁਣ? ਬਸ ਕਰੋ, ਚੁੱਪ ਕਰ ਜਾਓ, ਬੋਲੋ ਜੀ,
ਤੁਹਾਡੇ ਤੋਂ ਪਹਿਲਾਂ ਜਿਹੜਾ ਇੱਥੇ ਸੀ, ਉਹਨੂੰ ਵੀ ਇਹ ਗਲਤਫਹਿਮੀ ਸੀ ਕਿ ਮੈਂ 25 ਸਾਲ ਹੀ ਰਹੇ। ਇਹ ਅਜੇ ਤੱਕ ਨਹੀਂ ਲੱਭਾ। ਵਾਰੀ ਜਦੋਂ ਆਣੀ ਆਈ ਜਾਣੀ, ਉਹ ਗੁਰੂ ਮਹਾਰਾਜ ਸਾਹਿਬ
ਬੈਠੋ ਬਾਜਵਾ ਸਾਹਿਬ, ਬਾਜਵਾ ਸਾਹਿਬ ਬੈਠੋ,
ਇੰਨਾ ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸ ਦਵਾਂ, ਵਾਰੀ ਆਣੀ ਆਈ ਜਾਣੀ, ਤੁਹਾਡੇ ਕਿਹਾ ਨਹੀਂ ਅਸੀਂ ਬੈਠੇ।
ਬਾਜਵਾ ਸਾਹਿਬ ਬੈਠੋ।
ਉਡੀਕੋ ਫਿਰ, ਉਡੀਕੋ,
ਸੀਐਮ ਸਾਹਿਬ ਕੰਟੀਨਿਊ ਕਰੋ ਜੀ।
ਟਾਈਮ ਉਡੀਕ ਹੀ ਰਹੇ
ਵੇਟ ਵੇਟ ਕਰੋ,
ਤੁਹਾਡੇ ਸਾਹਮਣੇ ਵੀ ਟਾਈਮ ਆ ਜਾਣਾ ਬੜੀ ਜਲਦੀ ਹਰ ਚੀਜ਼ ਦਾ।
ਵੇਟ ਕਰੋ, ਕਿਸੇ ਹੋਰ ਬੱਸ 'ਚ ਨਾ ਚੜ ਜਾਓ ਉਹਦੇ ਭਾਈ ਵਾਂਗੂ, ਇੱਕੋ ਅੱਡੇ ਤੇ ਹੀ ਰਹੋ।
ਕਰੋ ਕਿਸੇ ਤੇ ਜਿਹੜੇ ਅੱਡੇ ਤੇ ਆ, ਉੱਥੇ ਹੀ ਰਹਾਂਗੇ। ਤੁਸੀਂ ਛੇਤੀ
ਜਿਹੜਾ ਪਹਿਲੇ ਫਲੋਰ ਤੇ ਉਹ ਕਿਹੜੇ ਅੱਡੇ ਤੇ ਚਲਾ ਗਿਆ ਫਿਰ? ਜਿਹੜਾ ਪਹਿਲੇ ਫਲੋਰ ਤੇ ਉਹ ਕਿੱਧਰ ਗਿਆ?
ਲੱਗੇਗਾ, ਤੁਸੀਂ ਚੜੋਗੇ।
ਮੈਂ ਬੇਨਤੀ ਕਰਦਾ ਕਿ ਚੇਅਰ ਨੂੰ, ਸੀਐਮ ਸਾਹਿਬ ਕੰਟੀਨਿਊ ਕਰੋ ਜੀ।
ਪੰਜਾਬ ਦੇ ਪਾਣੀ ਦੀ ਗੱਲ ਕਰਨ ਦਿਓ ਤਾਂ ਕਰਾਂ। BBMB, Bhakra Beas Management Board, ਇਹਦੇ ਵਿੱਚ ਰਾਵੀ, ਸਤਲੁਜ, ਬਿਆਸ ਤੇ ਭਾਖੜਾ, ਇਹਦੇ ਨਾਲ ਸੰਬੰਧਿਤ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾਇਆ। ਹਰਿਆਣੇ ਦਾ ਕਿਹੜਾ ਹਿੱਸਾ ਇਹਨਾਂ ਤਿੰਨਾਂ ਦਰਿਆਵਾਂ ਨਾਲ ਲੱਗਦਾ ਜੀ? 1 ਇੰਚ ਵੀ। ਰਾਜਸਥਾਨ ਦਾ ਕਿਹੜਾ ਹਿੱਸਾ ਇਹਦੇ ਨਾਲ ਲੱਗਦਾ? ਉਹ ਮੈਂਬਰ ਨੇ ਜੀ ਦੋਨੇ, ਉਹ ਦੋਨਾਂ ਦੀ ਇੱਕੋ ਹੀ ਵੋਟ ਹੈ। ਪੰਜਾਬ ਦੀ ਵੀ 60% ਹਿੱਸਾ BBMB ਚ ਪੰਜਾਬ ਦਾ ਹੈ, ਪੰਜਾਬ ਦੀ ਵੀ ਇੱਕ ਵੋਟ ਹੈ, ਹਰਿਆਣੇ ਦੀ ਵੀ ਇੱਕ ਵੋਟ ਹੈ, ਰਾਜਸਥਾਨ ਦੀ ਵੀ ਇੱਕ ਵੋਟ ਹੈ, ਹਿਮਾਚਲ ਦੀ ਵੀ ਇੱਕ ਵੋਟ ਹੈ। ਉਹ ਤਿੰਨ ਤਿੰਨ ਇੱਕ ਕਰਕੇ ਉਹ ਤਾਂ ਕੱਲ ਨੂੰ ਕਹਿ ਦੇਣਗੇ ਪਾਣੀ ਬੰਦ ਕਰੋ ਪੰਜਾਬ ਦਾ, ਅਸੀਂ 3-1 ਕਰਤਾ, ਹਾਰ ਗਿਆ ਪੰਜਾਬ, ਹਾਰ ਗਿਆ 3-1 ਨਾਲ। ਇਹ ਕਿਹੜਾ ਤਰੀਕਾ ਜੀ?